ਸ਼੍ਰੀ ਅਕਾਲ ਜੀ, Milap Job Point ਤੇ ਤੁਹਾਡਾ ਸਵਾਗਤ ਹੈ ਜੀ। ਹੁਣ ਗੱਲ ਕਰਦੇ ਹਾਂ, ਪੰਜਾਬ ਸਰਕਾਰ ਵੱਲੋਂ ਨਵੀਂ ਭਰਤੀ ਕੱਢ ਦਿੱਤੀ ਗਈ। ਜੇ ਉਮਰ ਦੀ ਗੱਲ ਕਰੀਏ, 20 ਤੋਂ 32 ਸਾਲ ਹੈ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦਿੱਤੇ ਬੈਲ ਆਈਕਨ ਤੇ ਕਲਿੱਕ ਕਰ ਦਿਓ ਤਾਂ ਜੋ ਆਉਣ ਵਾਲੇ ਭਰਤੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਪ੍ਰਾਪਤ ਹੋ ਸਕਣ ਜੀ। ਆਓ ਹੁਣ ਗੱਲ ਕਰਦੇ ਹਾਂ ਜੀ ਪੋਸਟਾਂ ਦੀ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਸੀਨੀਅਰ ਕੰਸਲਟੈਂਟਾਂ ਦੀ ਭਰਤੀ ਆ ਗਈ ਹੈ ਜੀ ਅਤੇ Punjab State Bus Stand Management Chandigarh ਵੱਲੋਂ, ਰੋਡਵੇ ਵੱਲੋਂ ਭਰਤੀ ਕੱਢ ਦਿੱਤੀ ਗਈ ਹੈ ਜੀ। ਭਰਤੀ ਕਿਵੇਂ ਭਰਨੀ ਹੈ ਜੀ, ਕਿਹੜੇ ਕਿਹੜੇ ਐਪਲੀਕੇਸ਼ਨ ਲੱਗਣੀ ਹੈ ਜੀ, ਐਪਲੀਕੇਸ਼ਨ ਅਪਲਾਈ ਕਿਵੇਂ ਹੋਣੀ ਹੈ ਜੀ, ਕਿਹੜੇ ਕਿਹੜੇ ਡਾਕੂਮੈਂਟ ਲੱਗਣੇ ਹੈ ਜੀ, ਸਾਰੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਜੀ। ਡਿਟੇਲ ਵਿੱਚ ਦੱਸਿਆ ਜਾਊਗਾ ਜੀ। ਨੋਟੀਫਿਕੇਸ਼ਨ ਅੱਜ ਹੀ ਆਇਆ ਜੀ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਹੋ। ਆਓ ਹੁਣ ਚੱਲਦੇ ਹਾਂ ਵੀਡੀਓ ਦੀ ਫੁੱਲ ਡਿਟੇਲ ਤੇ। ਹਾਂਜੀ, ਹੁਣ ਗੱਲ ਕਰਦੇ ਹਾਂ ਜੀ, Punjab State Bus Stand Management Company Chandigarh ਵੱਲੋਂ ਪੋਸਟਾਂ ਕੱਢ ਦਿੱਤੀਆਂ ਗਈਆਂ। ਠੀਕ ਹੈ ਜੀ। ਹੇਠ ਲਿਖੇ ਅਹੁਦੇ ਲਈ ਅਰਜ਼ੀਆਂ ਦਾ ਸੱਦਾ ਦਿੱਤਾ ਜਾਂਦਾ ਹੈ ਜੀ। ਆਓ ਹੁਣ ਜਾਣਦੇ ਹਾਂ ਡਿਟੇਲ। ਹਾਂਜੀ, ਜੇ ਅਹੁਦੇ ਦੀ ਗੱਲ ਕਰੀਏ ਤਾਂ ਚੀਫ ਫਾਈਨੈਂਸ਼ੀਅਲ ਅਫਸਰ ਦਾ ਅਹੁਦਾ ਹੈ ਜੀ। ਠੀਕ ਹੈ, CFO ਰੱਖਣੇ ਹੈ ਜੀ। ਕਿੰਨੇ ਰੱਖਣੇ ਆ? ਇੱਕ ਰੱਖਿਆ ਜਾਣਾ ਹੈ। ਠੀਕ ਹੈ ਜੀ। ਜੇ ਤਨਖਾਹ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ 10% ਸਾਲਾਨਾ ਵਾਧੇ ਸਮੇਤ ਉੱਕਾ ਪੁੱਕਾ ਤਨਖਾਹ 60,000 ਰੁਪਏ ਪ੍ਰਤੀ ਮਹੀਨਾ ਹੈ। ਠੀਕ ਹੈ ਜੀ, 60,000 ਰੁਪਏ ਪ੍ਰਤੀ ਮਹੀਨਾ ਤਨਖਾਹ ਹੈ ਜੀ। ਆਖਰੀ ਮਿਤੀ ਦੀ ਗੱਲ ਕਰੀਏ, 29/12/23 ਰਹਿ ਜਾਣੀ ਹੈ। ਠੀਕ ਹੈ ਜੀ, ਐਪਲੀਕੇਸ਼ਨ ਦੀ ਲਾਸਟ ਡੇਟ ਰਹੀ 29/12। ਉਸ ਤੋਂ ਇਲਾਵਾ ਉਹਨਾਂ ਦੀ ਆਹ ਵੈਬਸਾਈਟ ਹੈ, ਇਹਨਾਂ 'ਤੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ, punjabroadways.punjab.government.in 'ਤੇ। ਠੀਕ ਹੈ। ਉਹਨਾਂ ਨੇ ਕਿਹਾ ਯੋਗਤਾ, ਸਾਰੇ ਵੇਰਵਿਆਂ ਦੇ ਨਿਯਮਾਂ ਅਤੇ ਸ਼ਰਤਾਂ ਲਈ ਵੈਬਸਾਈਟ 'ਤੇ ਵਿਜ਼ਿਟ ਕਰੋ। ਅਰਜ਼ੀਆਂ ਦਾ ਪਰਫਾਰਮਾ punbusrequirement@gmail.com ਨੂੰ ਭੇਜਿਆ ਜਾਵੇਗਾ। ਠੀਕ ਹੈ ਜੀ, ਪਰਫਾਰਮਾ ਇੱਥੇ ਹੋਵੇਗਾ। ਤੁਹਾਨੂੰ ਪਰਫਾਰਮੇ ਦੀ ਫੁੱਲ ਵੀਡੀਓ ਬਣਾ ਕੇ ਦੇ ਦਿੰਦੇ ਜੀ, ਕਿਵੇਂ ਭਰਨਾ ਹੈ ਜੀ। ਠੀਕ ਹੈ ਜੀ, ਅਤੇ ਮੈਨੇਜਮੈਂਟ ਡਾਇਰੈਕਟਰ ਪਨਬੱਸ ਚੰਡੀਗੜ੍ਹ ਵੱਲੋਂ ਇਹ ਪੋਸਟਾਂ ਕੱਢੀਆਂ ਗਈਆਂ। ਦੁਬਾਰਾ ਫਿਰ ਤੁਹਾਨੂੰ ਪੋਸਟਾਂ ਦੀ ਡਿਟੇਲ ਦੱਸ ਦਈਏ ਜੀ। ਅਹੁਦੇ ਦੇ ਨਾਂ ਦੀ ਗੱਲ ਕਰੀਏ, ਚੀਫ ਫਾਈਨੈਂਸ਼ੀਅਲ ਅਫਸਰ ਦਾ ਅਹੁਦਾ ਹੈ ਜੀ। ਪੋਸਟਾਂ ਇੱਕ ਰਹਿ ਜਾਣੀਆਂ ਜੀ। ਠੀਕ ਹੈ, ਅਸਾਮੀਆਂ ਦੀ ਗਿਣਤੀ ਇੱਕ ਹੈ। ਜੇ ਤਨਖਾਹ ਦੀ ਗੱਲ ਕਰੀਏ, 10,000 ਸਾਲਾਨਾ ਵਾਧੇ ਸਮੇਤ ਉੱਕਾ ਪੁੱਕਾ 60,000 ਰੁਪਇਆ ਤੁਹਾਨੂੰ ਪੇ ਸਕੇਲ ਦਿੱਤਾ ਜਾਣਾ ਹੈ। ਜੇ ਐਪਲੀਕੇਸ਼ਨ ਦੀ ਆਖਰੀ ਮਿਤੀ ਦੀ ਗੱਲ ਕਰੀਏ ਤਾਂ ਆਖਰੀ ਮਿਤੀ ਰਹਿ ਜਾਣੀ ਹੈ 29/12/23। ਠੀਕ ਹੈ ਜੀ, 29/12 ਤੱਕ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਇਸ ਤੋਂ ਇਲਾਵਾ ਗੱਲ ਕਰੀਏ ਵਧੇਰੇ ਜਾਣਕਾਰੀ ਲਈ ਉਹਨਾਂ ਦੀ ਵੈਬਸਾਈਟ ਹੈ ਜੀ, punjabroadways.punjab.government.in 'ਤੇ ਤੁਸੀਂ ਲੌਗਇਨ ਕਰ ਸਕਦੇ ਹੋ। ਅਤੇ ਉਹਨਾਂ ਨੇ ਕਿਹਾ ਨਿਯਮਾਂ ਅਤੇ ਸ਼ਰਤਾਂ ਲਈ ਵੈਬਸਾਈਟ 'ਤੇ ਵਿਜ਼ਿਟ ਕਰੋ। ਅਰਜੀ ਦਾ ਪਰਫਾਰਮਾ punbusrequirement@gmail.com ਨੂੰ ਭੇਜਿਆ ਜਾਵੇਗਾ। ਠੀਕ ਹੈ ਜੀ, ਪਰਫਾਰਮਾ ਇਸ ਸਾਈਟ 'ਤੇ ਭੇਜਿਆ ਜਾਊਗਾ ਜੀ। ਠੀਕ ਹੈ ਜੇ ਤੁਸੀਂ ਚੈੱਕ ਕਰ ਸਕਦੇ ਹੋ। ਵਧੇਰੇ ਜਾਣਕਾਰੀ ਲਈ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ? ਆਓ ਹੁਣ ਚੱਲਦੇ ਹਾਂ ਜੀ ਅਗਲੀ ਭਰਤੀ 'ਤੇ।
ਹਾਂਜੀ, ਹੁਣ ਗੱਲ ਕਰਦੇ ਹਾਂ ਪੰਜਾਬ ਰੋਡਵੇਜ਼ ਦੇ ਪਰਫਾਰਮੇ ਦੀ, ਠੀਕ ਹੈ। ਇੱਥੇ ਐਪਲੀਕੇਸ਼ਨ ਪੋਸਟ ਦਾ ਨਾਂ ਆ ਜਾਣਾ ਜੀ, ਠੀਕ ਹੈ ਜੀ। ਡੇਟ ਆ ਜਾਣੀ, ਇੱਥੇ ਤੁਹਾਡੀ ਪਾਸਪੋਰਟ ਸਾਈਜ਼ ਫੋਟੋ ਲੱਗ ਜਾਣੀ। ਇੱਥੇ ਤੇ ਤੁਹਾਡਾ name, father name, mobile number, email ID, ਠੀਕ ਹੈ ਜੀ। ਇਸ ਤੋਂ ਇਲਾਵਾ ਉਹਨਾਂ ਕਿਹਾ date of birth, qualification, experience, ਠੀਕ ਹੈ ਜੀ। ਤੁਹਾਡੀ ਕੈਟਾਗਰੀ ਕਿਹੜੀ ਹੈ ਜੀ, ਉਹ ਲੱਗ ਜਾਣੀ। ਬੈਂਕ ਡਰਾਫਟ ਲੱਗਣਾ, ਡੇਟ, ਠੀਕ ਹੈ। ਪਰਮਾਨੈਂਟ ਤੁਹਾਡਾ ਐਡਰੈਸ ਲੱਗ ਜਾਣਾ ਹੈ ਜੀ। ਇਸ ਤੋਂ ਇਲਾਵਾ ਉਹਨਾਂ ਨੇ ਫਿਰ ਕਿਹਾ ਹੈ ਜੀ, ਇੱਥੇ ਜੋ ਤੁਸੀਂ ਨਾਲ ਅਟੈਚ ਕੀਤੇ ਜੀ, ਉਹਨਾਂ ਦਾ ਵੇਰਵਾ ਦੇ ਦੇਣਾ ਜੀ ਇੱਥੇ ਚੰਗੀ ਤਰ੍ਹਾਂ, ਠੀਕ ਹੈ। ਇੱਥੇ ਤੁਹਾਡੇ ਸਿਗਨੇਚਰ ਆ ਜਾਣੇ ਜੀ। ਇਸ ਪਰਫਾਰਮ ਨੂੰ ਫਿਲ ਕਰਕੇ ਉਹਨਾਂ ਨੂੰ ਭੇਜ ਦੇਣਾ ਹੈ ਜੀ। ਹਾਂ, ਹੁਣ ਚੱਲਦੇ ਹਾਂ ਭਰਤੀ ਦੀ ਡਿਟੇਲ ਤੇ। ਹਾਂਜੀ, ਹੁਣ ਗੱਲ ਕਰਦੇ ਹਾਂ ਪੰਜਾਬ ਸਰਕਾਰ ਪਬਲਿਕ ਨੋਟਿਸ ਕੰਟਰੈਕਚੁਅਲ ਹਾਇਰਿੰਗ ਦੇ ਤਹਿਤ ਨਵੀਂ ਭਰਤੀ ਕੱਢ ਦਿੱਤੀ ਗਈ ਹੈ। ਇਹ ਮਿਤੀ 13/12 ਨੂੰ 2023 ਨੂੰ ਆਇਆ ਜੀ ਨੋਟੀਫਿਕੇਸ਼ਨ। ਜੇ ਗੱਲ ਕਰੀਏ PB 109054 notification detail ਹੈ ਜੀ, ਨੰਬਰ ਹੈ ਜੀ। DNB programme National Health Mission Punjab ਤਹਿਤ ਸਿਹਤ ਤੇ ਪਰਿਵਾਰ ਕਲਿਆਣ ਵਿਭਾਗ ਨੇ ਹੇਠ ਲਿਖੇ ਅਹੁਦਿਆਂ ਲਈ ਕੰਟਰੈਕਟ ਆਧਾਰ 'ਤੇ ਹਾਇਰਿੰਗ ਦੇ ਲਈ ਯੋਗ ਉਮੀਦਵਾਰਾਂ ਲਈ ਆਨਲਾਈਨ ਅਰਜ਼ੀਆਂ ਦਾ ਸੱਦਾ, ਠੀਕ ਹੈ, ਜਿਸ ਦਾ ਸ਼ਡਿਊਲ ਹੇਠ ਲਿਖੇ ਅਨੁਸਾਰ, ਠੀਕ ਹੈ ਜੀ। ਜੋ ਪੋਸਟਾਂ ਆਈਆਂ ਨੇ, ਅਰਜ਼ੀਆਂ ਦਾ ਜੋ ਸੱਦਾ ਦਿੱਤਾ ਗਿਆ ਹੈ ਜੀ, ਹੇਠ ਲਿਖੇ ਅਨੁਸਾਰ। ਆਓ ਹੁਣ ਜਾਣਦੇ ਹਾਂ ਡਿਟੇਲ ਤੇ। ਅਹੁਦੇ ਦੇ ਨਾਂ ਦੀ ਗੱਲ ਕਰੀਏ, ਪਹਿਲਾ ਅਹੁਦਾ ਰਹਿ ਜਾਣਾ ਸੀਨੀਅਰ ਕੰਸਲਟੈਂਟ, ਠੀਕ ਹੈ, ਗਾਇਨਾਕੋਲੋਜੀ ਦਾ, ਠੀਕ ਹੈ ਜੀ। ਸੀਟਾਂ ਦੀ ਗੱਲ ਕਰੀਏ, ਤਿੰਨ ਨੇ ਜੀ, ਇੱਕ ਅੰਮ੍ਰਿਤਸਰ 'ਚ, ਬਠਿੰਡੇ 'ਚ ਇੱਕ ਅਤੇ ਜਲੰਧਰ 'ਚ ਇੱਕ। ਤੇ ਇਹਨਾਂ ਤਨਖਾਹ ਦੀ ਗੱਲ ਕਰੀਏ, 1 ਲੱਖ ਰੁਪਏ ਮਹੀਨਾ ਦਿੱਤਾ ਜਾਵੇਗਾ ਜੀ। ਦੂਸਰੀ ਪੋਸਟ ਦੀ ਗੱਲ ਕਰੀਏ, ਸੀਨੀਅਰ ਪੈਡੀਆਟ੍ਰਿਕਸ ਦੀ ਆ, ਦੋ ਪੋਸਟਾਂ, ਦੋ ਸੀਟਾਂ ਰਹਿ ਜਾਣੀਆਂ ਅੰਮ੍ਰਿਤਸਰ ਵਿੱਚ ਜੀ, ਇੱਕ ਮੋਹਾਲੀ ਵਿੱਚ ਜੀ, ਠੀਕ ਹੈ। ਤਨਖਾਹ ਵੀ 1 ਲੱਖ ਰੁਪਈਆ ਤੁਹਾਡੀ ਤਨਖਾਹ ਰਹਿ ਜਾਣੀ ਹੈ, ਠੀਕ ਹੈ ਜੀ। 1 ਲੱਖ ਰੁਪਏ ਤੁਹਾਨੂੰ ਪੇ ਸਕੇਲ ਦਿੱਤਾ ਜਾਣਾ ਜੀ। ਸੀਨੀਅਰ ਕੰਸਲਟੈਂਟ ਮੈਡੀਸਨ ਦੀ ਗੱਲ ਕਰੀਏ, ਤੀਜੀ ਪੋਸਟ ਰਹੇਗੀ, ਇੱਕ ਜਲੰਧਰ ਵਿੱਚ ਪੋਸਟ ਹੈ ਜੀ, ਠੀਕ ਹੈ, ਸੇਮ ਤਨਖਾਹ ਦਿੱਤੀ ਜਾਣੀ ਹੈ। ਚੌਥੀ ਗੱਲ ਕਰੀਏ ਸੀਨੀਅਰ ਕੰਸਲਟੈਂਟ, ਠੀਕ ਹੈ, ਐਨੈਸਥੀਸੀਆ ਸੀ, ਠੀਕ ਹੈ, ਐਨੈਸਥੀਸੀਆ, ਠੀਕ ਹੈ, ਇਹਦੀ ਇੱਕ ਪੋਸਟ ਰਹਿ ਜਾਣੀ ਹੈ, ਠੀਕ ਹੈ, ਜਲੰਧਰ ਵਿਖੇ ਹੈ ਜੀ, ਤਨਖਾਹ ਸੇਮ ਹੀ ਰਹਿ ਜਾਣੀ ਹੈ। ਜੇ ਅੱਗੇ ਪੰਜਵੀਂ ਪੋਸਟ ਦੀ ਗੱਲ ਕਰੀਏ, ਇੱਕ senior consultant TB and chest disease ਦੀ ਮਲੇਰਕੋਟਲੇ ਵਿੱਚ ਇੱਕ ਪੋਸਟ ਹੈ, ਤਨਖਾਹ ਸੇਮ ਰਹਿ ਜਾਣੀ ਹੈ ਜੀ, ਠੀਕ ਹੈ ਜੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਆਨਲਾਈਨ ਅਰਜ਼ੀਆਂ ਪੇਸ਼ ਕਰਨ ਦੀ ਸ਼ੁਰੂਆਤੀ ਮਿਤੀ 15/12 ਹੈ ਜੀ, ਠੀਕ ਹੈ। ਆਨਲਾਈਨ ਅਰਜ਼ੀ ਫਾਰਮ ਪੇਸ਼ ਕਰਨ ਦੀ ਅੰਤਿਮ ਮਿਤੀ ਦੀ ਗੱਲ ਕਰੀਏ, 1/1/2024 ਤੱਕ, ਠੀਕ ਹੈ ਜੀ। 1/1 ਤੱਕ ਤੁਸੀਂ 2024 ਤੱਕ ਫਾਰਮ ਭੇਜ ਸਕਦੇ ਹੋ। ਇੰਟਰਵਿਊ ਦੀ ਮਿਤੀ ਅਤੇ ਸਥਾਨ ਬਾਰੇ ਬਾਅਦ 'ਚ SMS ਰਾਹੀਂ ਜਾਂ ਵੈਬਸਾਈਟ 'ਤੇ ਇੰਟਰਵਿਊ ਨੂੰ ਨੋਟਿਸ ਰਾਹੀਂ ਸੂਚਿਤ ਕੀਤਾ ਜਾਵੇਗਾ। ਉਮੀਦਵਾਰਾਂ ਨੂੰ ਬੇਨਤੀ ਕੀਤੀ ਜਾਂਦੀ ਕਿ ਇੰਟਰਵਿਊ ਦੀ ਮਿਤੀ ਨੂੰ ਆਪਣੇ ਨਾਲ ਸਰਟੀਫਿਕੇਟਾਂ ਦੀ ਸਵੈ ਤਸਦੀਕਸ਼ੁਦਾ ਫੋਟੋਆਂ ਕਾਪੀਆਂ ਲਿਆਉਣ, ਠੀਕ ਹੈ ਜੀ, ਇੰਟਰਵਿਊ ਦੇ।
ਠੀਕ ਹੈ ਜੀ। ਉਹਨਾਂ ਕਿਹਾ ਵਧੇਰੇ ਜਾਣਕਾਰੀ ਲਈ ਸਾਡੀ ਵੈਬਸਾਈਟ ਹੈ ਜੀ, ਇਸ ਵੈਬਸਾਈਟ 'ਤੇ ਤੁਸੀਂ ਚੈੱਕ ਕਰਦੇ ਰਹਿ ਸਕਦੇ ਹੋ, ਠੀਕ ਹੈ ਜੀ। ਡਾਇਰੈਕਟਰ ਨੈਸ਼ਨਲ ਹੈਲਥ ਮਿਸ਼ਨ ਪੰਜਾਬ ਵੱਲੋਂ ਪੋਸਟਾਂ ਕੱਢੀਆਂ ਗਈਆਂ ਜੀ। ਦੁਬਾਰਾ ਫਿਰ ਤੁਹਾਨੂੰ ਪੋਸਟਾਂ ਦੀ ਡਿਟੇਲ ਦੱਸ ਦਈਏ ਜੀ, ਠੀਕ ਹੈ। ਗਾਇਨੋਕੋਲੋਜੀ ਦੀ ਤਿੰਨ ਪੋਸਟਾਂ ਰਹਿ ਜਾਣੀਆਂ, ਤਿੰਨ ਰਹਿ, ਇਹ ਇੱਕ ਅੰਮ੍ਰਿਤਸਰ ਹੈ, ਇੱਕ ਬਠਿੰਡੇ, ਇੱਕ ਜਲੰਧਰ ਹੈ, ਠੀਕ ਹੈ। ਸੀਨੀਅਰ ਕੰਸਲਟੈਂਟ ਪੈਡੀਐਟ੍ਰਿਕਸ ਦੀ ਗੱਲ ਕਰੀਏ, ਦੋ ਰਹਿ ਜਾਣੀਆਂ, ਇੱਕ ਅੰਮ੍ਰਿਤਸਰ, ਇੱਕ ਮੋਹਾਲੀ ਹੈ, ਠੀਕ ਹੈ। ਮੈਡੀਸਨ ਦੀ ਗੱਲ ਕਰੀਏ, ਇੱਕ ਜਲੰਧਰ ਵਿੱਚ ਹੈ, ਠੀਕ ਹੈ। ਐਨਥੀਸੀਆ ਦੀ ਇੱਕ ਜਲੰਧਰ ਵਿੱਚ ਪੋਸਟ ਹੈ ਜੀ। ਬੀਐਡ ਚੈਸਟ ਡਿਜੀਜ਼ ਦੀ ਇੱਕ ਮਲੇਰਕੋਟਲੇ ਵਿੱਚ ਪੋਸਟ ਹੈ ਜੀ। ਤਨਖਾਹ ਤੁਹਾਨੂੰ ਪਤਾ ਹੀ ਹੈ ਸਭ ਨੂੰ ਸੇਮ ਦਿੱਤੀ ਜਾਣੀ, 1 ਲੱਖ ਰੁਪਏ ਪ੍ਰਤੀ ਮਹੀਨਾ ਤੁਹਾਨੂੰ ਤਨਖਾਹ ਦਿੱਤੀ ਜਾਣੀ। ਆਨਲਾਈਨ ਅਰਜ਼ੀਆਂ ਫਾਰਮ ਪੇਸ਼ ਕਰਨ ਦੀ ਸ਼ੁਰੂਆਤੀ ਮਿਤੀ ਦੀ ਗੱਲ ਕਰੀਏ, 15/12/23 ਰਹਿ ਜਾਣੀ ਅਤੇ ਆਖਰੀ ਮਿਤੀ ਦੀ ਗੱਲ ਕਰੀਏ, 1/1/2024 ਰਹਿ ਜਾਣੀ। ਇੰਟਰਵਿਊ ਦੀ ਮਿਤੀ ਅਤੇ ਸਥਾਨ ਬਾਰੇ ਬਾਅਦ 'ਚ SMS ਰਾਹੀਂ ਜਾਂ ਵੈਬਸਾਈਟ ਰਾਹੀਂ ਸੂਚਿਤ ਕੀਤਾ ਜਾਵੇਗਾ। ਉਮੀਦਵਾਰਾਂ ਨੂੰ ਬੇਨਤੀ ਹੈ ਕਿ ਇੰਟਰਵਿਊ ਵਿੱਚ ਆਪਣੇ ਸਰਟੀਫਿਕੇਟਾਂ ਨਾਲ ਸਵੈ ਤਸਦੀਕਸ਼ੁਦਾ ਫੋਟੋ ਕਾਪੀਆਂ ਲਿਆਉਣ, ਠੀਕ ਹੈ। ਸਰਟੀਫਿਕੇਟਾਂ ਦੀ ਸਵੈ ਤਸਦੀਕਸ਼ੁਦਾ ਕਾਪੀਆਂ ਲੈ ਕੇ ਆਉਣ ਜੀ। ਵਧੇਰੇ ਜਾਣਕਾਰੀ ਉਹਨਾਂ ਦੀ ਵੈਬਸਾਈਟ ਹੈ, ਇਹਦੇ ਲੌਗਇਨ ਕਰ ਸਕਦੇ ਹੋ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਸਾਡੀ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ ਜੀ।